ਹਾਲ ਹੈ ਪਿਆਰਿਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲਦੇ ਹਾਂ ਸ੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਦਿਦਾਰੇ। ਤੇ ਮੀਂਹ ਪਿਆ ਬਹੁਤ ਦਿਨਾਂ ਬਾਅਦ, ਠੰਡ ਬਹੁਤ ਜ਼ਿਆਦਾ ਸੀਗੀ ਤੇ ਸ਼ਾਇਦ ਮੀਂਹ ਪੈਣ ਨਾਲ ਅੱਜ ਸੂਰਜ ਵੀ ਵਧੀਆ ਨਿਕਲੇ ਤੇ ਠੰਡ ਵੀ ਸ਼ਾਇਦ ਦੂਰ ਹੋਵੇ। ਤੁਹਾਨੂੰ ਦਿਖਾਉਣਾ, ਲਾਈਟ ਹੈ ਨਹੀਂ, ਸਵੇਰੇ ਸਾਢੇ ਕੁ ਛੇ ਵੱਜ ਗਏ ਤੇ ਆਪਾਂ ਚੱਲਦੇ ਹਾਂ। ਆਹ ਦੇਖੋ, ਹਨੇਰਾ ਪਸਰਿਆ ਪਿਆ, ਲਾਈਟ ਹੈ ਨਹੀਂ ਕਿਉਂਕਿ ਰਾਤ ਦੇ ਮੀਂਹ ਪਈ ਜਾਂਦਾ। ਆਪਾਂ ਚੱਲਦੇ ਹਾਂ।
ਆਪਾਂ ਰਜਿੰਦਰਾ ਕਾਲਜ ਕੋਲ ਦੀ ਲੰਘ ਰਹੇ ਹਾਂ ਅਤੇ ਅੱਗੇ ਆ ਗਿਆ ਬੱਸ ਅੱਡਾ। ਲਾਈਟ ਬਠਿੰਡੇ ਸ਼ਹਿਰ ਦੇ ਵਿੱਚ ਕਿਤੇ ਕਿਤੇ ਹੈਗੀ ਹੈ, ਸਾਰੀ ਰਾਤ ਕਿਣਮਣ ਕਿਣਮਣ ਹੁੰਦੀ ਰਹੀ ਹੈ। ਅਤੇ ਆਹ ਦੇਖੋ ਹੁਣ ਲਾਈਟਾਂ ਉੱਤੇ ਫੁੱਟਪਾਥ 'ਤੇ ਹੈ ਨਹੀਂ। ਆਪਾਂ ਬਠਿੰਡਾ ਸ਼ਹਿਰ ਕ੍ਰੋਸ ਕਰ ਗਏ, ਝੀਲਾਂ ਲੰਘ ਗਏ। ਖੱਬੇ ਪਾਸੇ ਅੱਗੇ ਅਤੇ ਵਿਚਾਲੇ ਫੁੱਟਪਾਥ 'ਤੇ ਬਹੁਤ ਲਾਈਟਾਂ ਹੁੰਦੀਆਂ, ਰੌਣਕ ਮੇਲਾ ਹੁੰਦਾ। ਰਾਤਾਂ ਰਾਤ ਨੂੰ ਵੀ ਦਿਨ ਚੜ੍ਹਿਆ ਹੁੰਦਾ ਅਤੇ ਮੀਂਹ ਦੇ ਕਾਰਨ ਹੀ ਜਿਹੜੀ ਹੈ ਲਾਈਟ ਹੈ ਉਹ ਸਾਰੇ ਸ਼ਹਿਰ ਦੀ ਗੁੱਲ ਹੈ ਅਤੇ ਇਲਾਕੇ ਦੀ ਵੀ ਗੁੱਲ ਹੈ। ਆਪਾਂ ਹੌਲੀ ਹੌਲੀ ਬਠਿੰਡਾ ਕ੍ਰੋਸ ਕਰਦੇ ਹਾਂ, ਗੋਨਿਆਣਾ ਲੰਘ ਗਏ ਅਤੇ ਟਾਈਮ ਹੋ ਗਿਆ ਹੁਣ ਘੱਟੋ ਘੱਟ ਸਾਢੇ ਕੁ ਸੱਤ ਵਜੇ ਦਾ। ਆਪਾਂ ਨੂੰ ਚੱਲਿਆਂ ਨੂੰ ਘੰਟਾ ਹੋ ਗਿਆ ਅਤੇ ਮੌਸਮ ਸਾਫ਼ ਹੁੰਦਾ ਜਾਂਦਾ, ਪਰ ਧੁੰਦ ਉਵੇਂ ਜਾਰੀ ਅੱਗੇ ਦੇਖਦੇ ਹਾਂ। ਉਮੀਦ ਸੀ ਵੀ ਸੂਰਜ ਨਿਕਲੂਗਾ, ਹੁਣ ਦੇਖਦੇ ਹਾਂ ਅੱਗੇ ਵੀ ਸੂਰਜ ਨਿਕਲਦਾ ਕਿ ਨਾ ਨਿਕਲਦਾ। ਇਹ ਹਾਈਵੇ ਹੈ, ਜੀ ਟੀ ਰੋਡ ਹੈ, ਜਿਸ ਦੇ ਰਾਹੀਂ ਆਪਣਾ ਬਠਿੰਡੇ ਤੋਂ ਇੱਕ ਸੌ ਅੱਸੀ ਕੁ ਕਿਲੋਮੀਟਰ ਦੇ ਲਗਭਗ ਜਿਹੜਾ ਇਹ ਸਫ਼ਰ ਹੈ ਪੈਂਦਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ, ਬਠਿੰਡੇ ਤੋਂ ਜਿੱਥੇ ਆਪਾਂ ਜਾਣਾ। ਅਤੇ ਕੋਈ ਟਾਈਮ ਗੱਡੀਆਂ ਨੂੰ ਬਾਹਲਾ ਨਹੀਂ ਲੱਗਦਾ ਕਿਉਂਕਿ ਰੋਡ ਵੱਡੇ ਬਣ ਗਏ, ਇਹ ਵੱਡਾ ਹਾਈਵੇ ਹੈ, ਚੌਮਾਰਗੀ ਇਹ ਸੜਕ ਹੈ। ਇੱਕ ਟੋਲ ਪਲਾਜ਼ੇ ਇੱਕ ਦੋ ਆਉਣੇ ਨੇ ਇਹ 'ਤੇ। ਅਤੇ ਆਪਾਂ ਕਰਦੇ ਹਾਂ ਸਫ਼ਰ ਅਤੇ ਆਓ ਆਪਾਂ ਚੱਲੀਏ, ਆਪਾਂ ਉਸ ਸਥਾਨ ਦੇ ਦਰਸ਼ਨ ਕਰੀਏ ਜਿੱਥੇ ਸਾਰੀ ਸੰਸਾਰ ਦੇ ਜੋ ਸਿੱਖ ਨੇ ਲੋਚਦੇ ਨੇ, ਆਪਣੇ ਭਾਗਾਂ ਵਾਲਾ ਸਮਝਦੇ ਨੇ ਵੀ ਕਦੋਂ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਮ੍ਰਿਤਸਰ ਦੇ ਦਰਸ਼ਨ ਕਰੀਏ। ਆਓ ਆਪਾਂ ਇਸ ਵੀਡੀਓ ਵਿੱਚ ਉਸ ਸਥਾਨ ਦੇ ਦਰਸ਼ਨ ਕਰਨ ਦੇ ਲਈ ਚਾਲੇ ਪਾਈਏ। ਬਣੇ ਰਹੋ ਵੀਡੀਓ ਦੇ ਨਾਲ, ਧੁਰ ਤੱਕ ਸਾਰੀ ਦੇਖਿਓ ਬਾਈ। ਆਪਾਂ ਨਾ ਹੁਣ ਹਰੀਕੇ ਪੱਤਣ ਦੇ ਨੇੜੇ ਜਿਹੇ ਆ ਗਏ। ਹਰੀਕੇ ਪੱਤਣ ਆਪਾਂ ਜਿਹੜਾ ਹਰੀਕੇ ਸ਼ਹਿਰ ਹੈ ਉਹਦੇ ਵਿੱਚ ਤਾਂ ਹੁਣ ਲੰਘਦੇ ਨਹੀਂ, ਕਿਉਂਕਿ ਇਹ ਜਿਹੜਾ ਇਹ ਵੱਡਾ ਰੋਡ ਹੈ ਇਹ ਵੀ ਬਾਈਪਾਸ ਹੈ। ਪਹਿਲਾਂ ਆਪਾਂ ਬਾਜ਼ਾਰ ਵਿੱਚ ਦੀ ਲੰਘਦੇ ਹੁੰਦੇ, ਜਿੱਥੇ ਨਿਹੰਗ ਸਿੰਘਾਂ ਵਾਲਾ ਗੁਰਦੁਆਰਾ ਆ ਗਿਆ ਦਰਿਆ ਦੇ ਉੱਤੇ ਬਿਆਸ ਦੇ, ਅਤੇ ਆਪਾਂ ਹੁਣ ਖੱਬੇ ਪਾਸੇ ਦੀ ਲੰਘ ਜਾਂਦੇ ਹਾਂ। ਖੱਬੇ ਪਾਸੇ ਪੁਲ ਲੰਘਣ ਸਾਰ ਹੋਟਲ ਬਣੇ ਹੋਏ ਨੇ ਤਿੰਨ, ਦੋ ਤਿੰਨ। ਇੱਕ ਹੋਟਲ ਆਉਂਦਾ ਰਸਤੇ 'ਚ ਜਿਹਨੂੰ ਮੁੱਛ ਮਰੋੜ ਕਹਿ ਦਿੰਦੇ ਨੇ, ਅਤੇ ਉੱਥੇ ਆਪਾਂ ਪੀਂਦੇ ਹਾਂ ਗੁੜ ਵਾਲੀ ਚਾਹ ਕਿਉਂਕਿ ਠੰਡ ਬਹੁਤ ਹੈ, ਅਤੇ ਥੋੜ੍ਹਾ ਬਹੁਤਾ ਕੁਝ ਛਕਣਾ ਉਹ ਆਪਾਂ ਛਕਦੇ ਹਾਂ। ਅਤੇ ਆਓ ਆਪਾਂ ਉੱਥੇ ਰੁਕਦੇ ਹਾਂ। ਹੁਣ
ਆਪਾਂ ਬਈ ਧੁੰਦ ਦੇ ਵਿੱਚ ਕਰਦੇ ਸਫ਼ਰ ਹੌਲੀ ਹੌਲੀ ਪਹੁੰਚ ਗਏ ਆਪਾਂ ਹਰੀਕੇ ਪੱਤਣ ਜਿਹੜਾ ਦਰਿਆ ਹੈ ਉਹ ਲੰਘ ਕੇ ਜਿੱਥੇ ਸਤਲੁਜ ਅਤੇ ਬਿਆਸ ਇਕੱਠੇ ਆਉਂਦੇ ਨੇ, ਇੱਥੇ ਪੰਜਾਬੀ ਖਾਣਾ ਅਤੇ ਮੁੱਛ ਮਰੋੜ ਅਤੇ ਗੁੜ ਵਾਲੀ ਚਾਹ ਬਣਾਉਂਦੇ ਨੇ ਅਤੇ ਆਪਾਂ ਪੀਂਦੇ ਹਾਂ ਚਾਹ। ਇਹ ਦੇਖੋ ਇਸ ਤਰ੍ਹਾਂ ਬਣਾਇਆ ਹੋਇਆ ਇਹਨਾਂ ਨੇ। ਇਹ ਜਿਹੜਾ ਹੋਟਲ ਜੀ ਟੀ ਰੋਡ 'ਤੇ ਵਧੀਆ ਚੱਲਦਾ ਵੈਸੇ, ਚਾਹ ਪਾਣੀ ਲੋਕ ਖੜ੍ਹਦੇ ਨੇ, ਦੋ ਤਿੰਨ ਨੇ ਇੱਥੇ। ਆ ਬਾਹਰ ਬੈਠਣ ਨੂੰ ਹੁਣ ਤਾਂ ਠੰਡ ਆ, ਧੁੰਦ ਬਹੁਤ ਦੇਖ ਲਓ ਤੁਸੀਂ ਦੇਖੀ ਜਾਂਦੇ ਹੋ। ਅਤੇ ਅੱਜ ਨਾ ਆਹ ਅੱਡ ਬਣਾਇਆ ਹੋਇਆ, ਏ ਸੀ ਹੱਟ ਬਣਾਇਆ ਹੋਇਆ ਕੋਈ, ਅਤੇ ਆਹ ਖੂਹ ਬਣਾਇਆ ਹੋਇਆ ਜਵਾਕਾਂ ਦੇ ਨਾਲ, ਜਿੰਨਾ ਚਿਰ 'ਚ ਬੰਦਾ ਚਾਹ ਪਾਣੀ ਪੀਂਦਾ ਉਹਨਾਂ ਦੇ ਲਈ ਬੈਠਣ ਲਈ, ਝੂਟਣ ਲਈ। ਆਹ ਝੂਲੇ ਜੇ ਕਿਹਦੇ ਕਿਹਦੇ ਲੈਤੇ ਨੇ ਝੂਟੇ ਤੁਸੀਂ ਇਸ 'ਤੇ? ਆ ਗਿਆ ਕੋਈ ਬਚਪਨ ਯਾਦ? ਜਿਹੜੇ 'ਚ ਮਾੜਾ ਜਿਹਾ ਵੱਧ ਵਜਨ ਹੁੰਦਾ ਐ, ਐਂ ਥੱਲੇ ਕਰਕੇ ਤਾਂ ਚੱਕ ਦਿੰਦਾ ਅਗਲੇ ਨੂੰ। ਅਤੇ ਆਹ ਆ ਗਈਆਂ ਪੀਂਘਾਂ। ਅਤੇ ਧੁੰਦ ਦੇਖੋ ਬਾਹਰ, ਮੌਸਮ ਬਹੁਤ ਜ਼ਿਆਦਾ ਠੰਡ ਵੀ ਹੈ ਅਤੇ ਧੁੰਦ ਵੀ ਹੈ। ਸਵੇਰੇ ਕਿਣਮਿਣ ਤਾਂ ਹੋਈ ਸੀ, ਐਂ ਸੀ ਵੀ ਸੂਰਜ ਨਿਕਲੂ, ਪਰ ਧੁੰਦ ਪੈ ਗਈ। ਖੈਰ ਇੱਧਰਲੇ ਏਰੀਏ 'ਚ ਕੋਲੇ ਦਰਿਆ ਚੱਲਦਾ ਵੱਧਦਾ। ਅਤੇ ਆਪਾਂ ਪੀਂਦੇ ਚਾਹ ਪਾਣੀ।
ਆਓ ਆਪਾਂ ਦੋ ਮਿੰਟ ਨਾ ਸਫ਼ਰ ਦੇ ਨਾਲ ਨਾਲ ਰੱਬ ਦਾ ਨਾਮ ਲਈਏ, ਗੁਰੂ ਦਾ ਹਰਜਸ ਸੁਣੀਏ।
ਕਾਰਜ ਤੇਰਾ ਹੋਵੇ ਪੂਰਾ, ਕਾਰਜ ਤੇਰਾ ਹੋਵੇ ਪੂਰਾ, ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ।
ਆਪਾਂ ਮੇਨ ਰੋਡ 'ਤੇ ਚੜ੍ਹ ਗਏ ਜਿਹੜਾ ਜੰਡਿਆਲੇ ਵਾਲੇ ਪਾਸੋਂ ਬਿਆਸ ਵਾਲੇ ਪਾਸੇ ਆਉਂਦਾ, ਕਿਉਂਕਿ ਆਪਾਂ ਆਏ ਹਾਂ ਇੱਧਰੋਂ ਬਠਿੰਡੇ ਤੋਂ ਤਰਨ ਤਾਰਨ ਤੋਂ ਪਾਸੇ। ਹੁਣ ਆਪਾਂ ਇਹਦੇ ਉਸ ਰੋਡ 'ਤੇ ਚੜ੍ਹ ਗਏ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਹੈ, ਜੀ ਟੀ ਰੋਡ ਕਹਿੰਦੇ ਨੇ ਜਿਹਨੂੰ।
ਆਪਾਂ
ਅਤੇ ਆਪਾਂ ਦਰਬਾਰ ਸਾਹਿਬ ਦੇ ਜੋ ਮੇਨ ਗੇਟ ਹੈ, ਜਿਹਨੂੰ ਡਿਊਟੀ ਤਰ੍ਹਾਂ ਸਰਕਾਰ ਨੇ ਬਣਾਇਆ
ਅੱਛਾ ਹੁਣ ਲਾਉਣਾ ਸੀ ਲਾਵਾਂ, ਚੱਲ ਛੱਡ ਪਰਾਂ, ਸਟੇਟਸ ਉਹ ਕਰਦੀ ਨਾ।
ਉਹ ਤਾਂ ਲਕੋ ਲੋ, ਉਹ ਤਾਂ ਲੈ ਜਾਣਗੇ ਘਰੋਂ ਆ ਕੇ।
ਅਤੇ ਇਹਨੂੰ ਕਹਿੰਦੇ ਨੇ ਗੋਲਡਨ ਗੇਟ। ਆਪਾਂ ਉੱਥੇ ਪਹੁੰਚ ਗਏ। ਉਦੋਂ ਪਹਿਲਾਂ ਬੱਤੀਆਂ ਨੇ, ਸੱਜੇ ਪਾਸੇ ਜਿਹੜੀ ਸੜਕ ਜਾਂਦੀ ਹੈ ਪਠਾਨਕੋਟ ਨੂੰ ਜਾਂਦੀ ਹੈ, ਅਤੇ ਆਪਾਂ ਹੁਣ ਸਿੱਧੇ ਜਾਣਾ ਦਰਬਾਰ ਸਾਹਿਬ ਨੂੰ। ਅਤੇ ਇਹ ਬਹੁਤ ਹੀ ਸੁੰਦਰ ਬਣੀ ਹੋਈ ਹੈ, ਜਿਹੜਾ ਗੁੰਬਦ ਨੁਮਾ ਗੁੰਬਦ ਟਾਈਪ ਇਹ ਜਿਹੜਾ ਗੋਲਡਨ ਗੇਟ ਬਣਾਇਆ ਹੋਇਆ, ਇਹਦੇ ਵਿੱਚ ਦੀ ਆਪਾਂ ਮਤਲਬ ਸ੍ਰੀ ਅੰਮ੍ਰਿਤਸਰ ਦੇ ਵਿੱਚ ਪ੍ਰਵੇਸ਼ ਕਰ ਜਾਂਗੇ। ਲਓ ਜੀ, ਆਪਾਂ ਵੱਖ ਵੱਖ ਸੜਕਾਂ ਦੇ ਹੁੰਦੇ ਹੋਏ ਆਪਾਂ ਸੁਲਤਾਨਵਿੰਡ ਚੌਂਕ 'ਚ ਪਹੁੰਚ ਗਏ। ਸੁਲਤਾਨਵਿੰਡ ਤੋਂ ਬਾਅਦ ਇੱਥੋਂ ਨਾ ਇੱਕ ਖੱਬੇ ਪਾਸੇ ਗਲੀਆਂ ਨੇ ਭੀੜੀਆਂ, ਉਹਨਾਂ ਗਲੀਆਂ ਵਿੱਚ ਦੀ ਹੁੰਦੇ ਹੋਏ ਆਪਾਂ ਦਰਬਾਰ ਸਾਹਿਬ ਪਹੁੰਚਦੇ ਹਾਂ। ਕਿਉਂਕਿ ਜੇ ਆਪਾਂ ਵੱਡੇ ਰੋਡ ਸਿੱਧੇ ਜਾਈਏ, ਸਿੱਧਾ ਵੀ ਜਾਂਦਾ ਅਤੇ ਉਹ ਨਾ ਖੱਬੇ ਪਾਸੇ ਬੱਸ ਅੱਡੇ ਦੇ ਕੋਲੋਂ ਥੋੜ੍ਹਾ ਜਿਹਾ ਪਿੱਛੋਂ ਲਿਖਿਆ ਹੋਇਆ ਦਰਬਾਰ ਸਾਹਿਬ ਨੂੰ ਰਸਤਾ।
ਬੰਦੇ ਘੈਂਟ ਨੇ, ਇਹਨਾਂ ਵਾਸਤੇ ਕੋਈ ਗੱਲ ਨਹੀਂ।
ਉਹ ਜਿਹੜੀ ਪਾਰਕਿੰਗ ਹੈ ਆਪਣੀ, ਜਿਹੜੀ ਨਿਵਾਸ ਹੈ ਆਪਣਾ ਸਾਰਾਗੜ੍ਹੀ, ਉਹਦੇ ਉੱਪਰ ਬਣੀ ਹੋਈ ਹੈ। ਮੰਜ਼ਿਲਾਂ ਨੇ ਦੋ ਤਿੰਨ ਕਾਰ ਪਾਰਕਿੰਗਾਂ ਦੀਆਂ, ਜਿਹੜਿਆਂ ਨੇ ਯਾਤਰੂਆਂ ਨੇ ਆਉਣਾ ਹੁੰਦਾ ਤਾਂ ਉੱਥੇ ਆ ਕੇ ਆਪਣੀਆਂ ਗੱਡੀਆਂ ਉਹ ਲਾ ਸਕਦੇ ਨੇ। ਸਾਰਾਗੜ੍ਹੀ 'ਚ ਨਿਵਾਸ 'ਚ ਵੀ ਕਮਰਾ ਲੈ ਸਕਦੇ ਨੇ, ਦਰਬਾਰ ਸਾਹਿਬ ਦੇ ਨੇੜੇ ਜਾ ਕੇ ਵੀ।
ਹਾਂ ਐਂ ਕਰ ਲਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਚੱਜੇ ਪ੍ਰਬੰਧ ਕੀਤੇ ਨੇ, ਉੱਥੇ ਆ ਕੇ ਵੀ ਰਿਹਾਇਸ਼ ਕਰ ਸਕਦੇ ਹਾਂ।
ਸਿੰਘ ਸਾਹਿਬ ਨਾਲ ਗੱਲ ਹੋ ਗਈ ਕੋਈ?
ਲੰਗਰਾਂ ਦੇ ਕੋਲੇ ਮੇਨ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਨੇ।
ਸਿੰਘ ਸਾਹਿਬ ਆਉਣਗੇ, ਉਹ ਪ੍ਰੋਗਰਾਮ ਰੱਖਣਾ ਉਹਦਾ ਕੀ ਨਾ, ਮੈਂ ਸਾਹਿਬ ਨੂੰ ਫੇਰ ਕਹਿ ਦਾਂਗੇ।
ਜਿਹੜੀ ਹੈਗੀ ਹੈ ਮਤਲਬ ਕਾਰ ਪਾਰਕਿੰਗ, ਉਹਦੇ ਸਾਹਮਣੇ ਵੀ ਸਾਰਾਗੜ੍ਹੀ ਨਿਵਾਸ, ਭਾਈ ਗੁਰਦਾਸ ਹਾਲ, ਇਹ ਸਾਰੀਆਂ ਉੱਥੇ ਪ੍ਰਬੰਧ ਹੈਗੇ ਗੱਡੀਆਂ ਦਾ ਅਤੇ ਰਹਿਣ ਦਾ ਵੀ।
ਉਹ ਕੀ ਹੁੰਦੀ ਆ ਉਹਦਾ, ਉਹਦੀ ਪੱਗ ਉਹ ਪੱਗ ਕੀ ਕਿਤਾਬ ਰਿਲੀਜ਼ ਕਰਨੀ ਆ।
ਅਤੇ ਆਓ ਚੱਲੀਏ ਆਪਾਂ ਆਪਾਂ ਇਹਨਾਂ ਗਲੀਆਂ ਵਿੱਚ ਦੀ ਹੁੰਦੇ ਹੋਏ ਦਰਬਾਰ ਸਾਹਿਬ ਪਹੁੰਚ ਗਏ। ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਲੰਗਰ ਹਾਲ ਹੈ। ਲੰਗਰ ਹਾਲ ਦੇ ਆਪਾਂ ਖੱਬੇ ਪਾਸੇ ਅੰਦਰ ਜਾ ਕੇ ਕਰਦੇ ਹਾਂ ਦਰਸ਼ਨ ਦਿਦਾਰੇ ਦਰਬਾਰ ਸਾਹਿਬ ਦੇ। ਅਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਜਿਹੜੇ ਵੀਡੀਓ ਦੇਖਦੇ ਨੇ। ਅਤੇ ਆਪਾਂ ਗੱਡੀ ਖੜ੍ਹਾ ਕੇ ਪਹਿਲਾਂ ਆ ਗਏ ਬਾਬਾ ਅਟੱਲ ਰਾਏ ਦੇ ਸਥਾਨ 'ਤੇ। ਇਹ ਬਾਬਾ ਅਟੱਲ ਰਾਏ ਦਾ ਸਥਾਨ ਹੈ, ਜਿਹੜੇ ਕਿ ਛੇਵੇਂ ਪਾਤਸ਼ਾਹ ਦੇ ਪੁੱਤਰ ਸਨ। ਇਹਨਾਂ ਦੀ ਨੌ ਸਾਲ ਦੀ ਉਮਰ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਹੈ ਅਤੇ ਨੌ ਮੰਜ਼ਿਲਾਂ ਨੇ ਇਸ ਸਥਾਨ ਦੀਆਂ। ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਅਟੱਲ ਦੇ। ਬਾਬਾ ਅਟੱਲ ਦੇ ਸਥਾਨ 'ਤੇ ਪੁਰਾਣਾ ਜੋ ਬਹੁਤ ਹੀ ਸੁੰਦਰ ਬਿਲਡਿੰਗ ਬਣੀ ਹੋਈ ਹੈ। ਨਾਲ ਹੀ ਜਿਹੜੀ ਆਹ ਤੁਸੀਂ ਦੇਖ ਰਹੇ ਹੋ, ਇਹ ਸੁਲਤਾਨ ਉਲੇ ਕੌਮ ਜੱਸਾ ਸਿੰਘ ਆਹਲੂਵਾਲੇ ਦੀ ਮਤਲਬ ਯਾਦ ਦੇ ਵਿੱਚ ਥਾਂ ਬਣਿਆ ਹੋਇਆ। ਉਹਨਾਂ ਦਾ ਇੱਥੇ ਸੰਸਕਾਰ ਕਰਿਆ ਸੀ। ਜਿਹੜੇ ਜੱਸਾ ਸਿੰਘ ਆਹਲੂਵਾਲੀਆ ਸੀ, ਤੁਹਾਨੂੰ ਇਹ ਦੱਸਦਾ, ਬਾਬਾ ਅਟੱਲ ਰਾਏ ਦਾ ਇਤਿਹਾਸ ਵੀ ਦੱਸਣਾ। ਜੱਸਾ ਸਿੰਘ ਆਹਲੂਵਾਲੀਆ ਜਿਹੜੇ ਹੋਏ ਨੇ, ਇਹ ਸਿੱਖ ਕੌਮ ਦੇ ਮਹਾਨ। ਜਿਹੜਾ ਇਹ ਸਥਾਨ ਗੁਰਦੁਆਰਾ ਅਟੱਲ ਹੈਗਾ, ਇਹ ਬਾਬਾ ਅਟੱਲ ਰਾਏ ਜੀ ਦੇ ਉਹਨਾਂ ਦੀ ਯਾਦ ਦੇ ਵਿੱਚ ਹੈ। ਬਾਬਾ ਅਟੱਲ ਰਾਏ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਪੁੱਤਰ ਸਨ। ਬਾਬਾ ਜੀ ਦੀ ਜਿਹੜੀ ਉਮਰ ਸੀ ਨੌ ਸਾਲ ਦੀ ਸੀ। ਜਿਹੜੇ ਬਾਬਾ ਜੀ ਜੋ ਵੀ ਗੱਲ ਕਰਦੇ ਸਨ ਬਾਲਕ ਅਵਸਥਾ ਦੇ ਵਿੱਚ, ਉਹ ਸੱਚ ਹੋ ਜਾਂਦੀ ਹੁੰਦੀ ਸੀ ਅਤੇ ਇਸੇ ਲਈ ਗੁਰੂ ਜੀ ਨੂੰ ਛੋਟੀ ਉਮਰ 'ਚ ਹੀ ਬਾਬਾ ਜੀ ਕਹਿਣ ਲੱਗ ਗਏ ਸੀ, ਬਾਬਾ ਅਟੱਲ ਰਾਏ। ਅਤੇ ਗੁਰੂ ਜੀ ਨਾ ਬਾਬਾ ਗੁਰੂ ਜੀ ਦੇ ਸਪੁੱਤਰ ਬਾਬਾ ਅਟੱਲ ਜੀ ਜਦੋਂ ਬਚਪਨ ਵਿੱਚ ਖੇਡਦੇ ਖੇਡਦੇ ਖਿੱਦੋ ਖੂੰਡੀ ਖੇਡ ਰਹੇ ਸਨ, ਇਹਨਾਂ ਦੇ ਵਿੱਚ ਨਾ ਇੱਕ ਮੋਹਨ ਨਾਂ ਦਾ ਬਾਲਕ ਸੀ ਨਾਲ, ਉਹਦਾ ਨਾਮ ਮੋਹਨ ਸੀਗਾ। ਖੇਡਦੇ ਖੇਡਦੇ ਉਹਦੇ ਜਿੰਮੇ ਜਦੋਂ ਮਿੱਤ ਆ ਗਈ, ਆਪਾਂ ਮਤਲਬ ਵਾਰੀ ਆ ਗਈ, ਤਾਂ ਗੁਰੂ ਜੀ ਕਹਿੰਦੇ ਵੀ ਹੁਣ ਤੂੰ ਵਾਰੀ ਦੇ ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ। ਕਹਿੰਦੇ ਵੀ ਚਲੋ ਆਪਾਂ ਸਵੇਰੇ ਵਾਰੀ ਲਵਾਂਗੇ ਇਹ ਤੋਂ। ਅਤੇ ਉਹ ਮਾਲਕ ਜਿਹੜਾ ਬਾਲਕ ਸੀਗਾ ਮੋਹਨ, ਅਤੇ ਉਹ ਘਰੇ ਜਾ ਕੇ ਆਪਦੇ ਸੌਂ ਗਿਆ। ਰਾਤ ਨੂੰ ਉਹਦੇ ਸੱਪ ਲੜ ਗਿਆ। ਸੱਪ ਲੜਨ ਕਾਰਨ ਉਹਦੀ ਮੌਤ ਹੋ ਗਈ। ਸਵੇਰੇ ਜਦੋਂ ਬਾਬਾ ਅਟੱਲ ਰਾਏ ਜੀ ਉਹਨਾਂ ਦੇ ਘਰੇ ਗਏ ਅਤੇ ਉਹਨੂੰ ਉਠਾਇਆ ਖੂੰਡੀ ਨਾਲ ਵੀ ਉੱਠ, ਮੇਰੀ ਵਾਰੀ ਦੇ, ਮੇਰੀ ਮਿੱਤ ਦੇ, ਤਾਂ ਜਿਹੜੇ ਬਾਬਾ ਮੋਹਨ, ਜਿਹੜਾ ਮੋਹਨ ਬਾਲਕ ਸੀ, ਮੋਹਨ ਉੱਠ ਖੜ੍ਹਿਆ, ਸੁਰਜੀਤ ਹੋ ਗਿਆ ਉਹ। ਜਿਹੜਾ ਗੁਰੂ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨੇ ਬਾਬੇ ਅਟੱਲ ਜੀ ਨਾਲ ਮਿਲ ਕੇ ਕਿਹਾ ਕਿ ਭਾਈ ਭਾਣਾ ਉਲਟਿਆ ਹੋਇਆ। ਤਾਂ ਗੁਰੂ ਜੀ ਸਮਝ ਆਪਣਾ ਬਾਬਾ ਅਟੱਲ ਜੀ ਸਮਝ ਗਏ ਅਤੇ ਅਡੋਲ ਹੋ ਕੇ ਇੱਕ ਸਥਾਨ ਦੇ ਉੱਤੇ ਚਾਦਰ ਲੈ ਕੇ ਲੇਟ ਗਏ ਅਤੇ ਆਪਣਾ ਸਰੀਰ ਤਿਆਗਤਾ। ਸੋ ਗੁਰੂ ਜੀ ਦਾ ਗੁਰੂ ਜੀ ਨੇ ਆਪਣੇ ਪੁੱਤਰ ਦਾ ਸੰਸਕਾਰ ਇਸ ਜਗ੍ਹਾ 'ਤੇ ਕੀਤਾ ਅਤੇ ਉਹਨਾਂ ਦੀ ਉਮਰ ਨੌ ਸਾਲ ਸੀ। ਉਹਨਾਂ ਦੀ ਯਾਦ ਦੇ ਵਿੱਚ ਇਹ ਨੌ ਮੰਜ਼ਿਲਾ ਗੁਰਦੁਆਰਾ ਇੱਥੇ ਬਾਬਾ ਅਟੱਲ ਰਾਏ ਸੁਸੋ ਸੁਸ਼ੋਭਿਤ ਆ ਅਤੇ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਅਤੇ ਇੱਥੇ ਜਿਹੜਾ ਲੰਗਰ ਹੈ ਉਹ ਬਣ ਕੇ ਆਉਂਦਾ, ਇੱਥੇ ਪਕਾਇਆ ਨਹੀਂ ਜਾਂਦਾ। ਅਤੇ ਇਹ ਇੱਥੋਂ ਦਾ ਇਤਿਹਾਸ ਹੈ। ਜਿਹੜੀ ਤੁਸੀਂ ਆਹ ਲਾਲ ਬਿਲਡਿੰਗ ਦੇਖ ਰਹੇ ਹੋ, ਇਸ ਜਗ੍ਹਾ 'ਤੇ ਮਤਲਬ ਲੰਗਰ ਹੈ ਜਿਹੜਾ ਕਿ ਵੱਖ ਵੱਖ ਲੋਕਾਂ ਦੇ ਘਰਾਂ ਵਿੱਚੋਂ, ਸੰਗਤਾਂ ਦੇ ਘਰਾਂ ਵਿੱਚੋਂ ਜਾਂ ਦਰਬਾਰ ਸਾਹਿਬ ਵਾਲੇ ਪਾਸਿਓਂ ਇੱਥੇ ਲੰਗਰ ਬਣਿਆ ਬਣਾਇਆ ਆਉਂਦਾ ਅਤੇ ਸੰਗਤਾਂ ਬੜੇ ਆਨੰਦ ਦੇ ਨਾਲ ਛਕਦੀਆਂ ਨੇ। ਅਤੇ ਨਾਲ ਹੀ ਜਿਹੜਾ ਤੁਸੀਂ ਆਹ ਬੋਰਡ ਦੇਖ ਰਹੇ ਹੋ ਮਾਤਾ ਕੌਲਾਂ ਜੀ ਦਾ, ਦੂਜੀ ਦੂਸਰੀ ਸਾਈਡ ਗੁਰਦੁਆਰਾ ਸਾਹਿਬ ਹੈ ਅਤੇ ਬਹੁਤ ਹੀ ਵਧੀਆ ਸੁੰਦਰ ਸਰੋਵਰ ਬਣਿਆ ਹੋਇਆ। ਸੰਗਤਾਂ ਇਸ਼ਨਾਨ ਪਾਣੀ ਕਰਕੇ ਦਰਬਾਰ ਸਾਹਿਬ ਮੱਥਾ ਟੇਕਦੀਆਂ ਨੇ, ਸੱਚਖੰਡ ਸ੍ਰੀ ਅੰਮ੍ਰਿਤਸਰ ਜਾਂ ਸੱਚਖੰਡ ਸ੍ਰੀ ਹਰਿਮੰਦਰ ਅੰਮ੍ਰਿਤਸਰ ਮੱਥਾ ਟੇਕ ਕੇ ਫਿਰ ਦੁਬਾਰਾ ਇੱਥੇ ਸੰਗਤਾਂ ਦਰਸ਼ਨ ਦਿਦਾਰੇ ਕਰਕੇ ਦਰਸ਼ਨ ਮੇਲੇ ਕਰਦੀਆਂ ਨੇ। ਬਹੁਤ ਹੀ ਸੁਚੱਜਾ ਅਤੇ ਸੋਹਣਾ ਪ੍ਰਬੰਧ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਵਧੀਆ ਪ੍ਰਬੰਧ ਚਲਾ ਰਹੀ ਹੈ। ਸਾਹਮਣੇ ਲਾਇਬ੍ਰੇਰੀ ਹੈ ਕਿਤਾਬਾਂ ਪੜ੍ਹਨ ਨੂੰ, ਪੁਰਾਣਾ ਲਿਟਰੇਚਰ ਪੜ੍ਹਨ ਨੂੰ। ਅਤੇ ਇਹ ਜਿਹੜਾ ਤੁਸੀਂ ਸਥਾਨ ਦੇਖ ਰਹੇ ਹੋ, ਇਹ ਮਾਤਾ ਕੌਲਾਂ ਜੀ ਦਾ, ਇਹ ਨਾਲ ਸਰੋਵਰ ਹੈ ਅਤੇ ਬਾਬਾ ਅਟੱਲ ਰਾਏ ਜੀ ਦੇ ਵਿੱਚੋਂ ਵੀ ਗਲਿਆਰੇ ਵਿੱਚ ਦੀ ਵੀ ਜਾ ਕੇ ਉਸ ਗੁਰਦੁਆਰਾ ਸਾਹਿਬ ਦੇ ਮਾਤਾ ਕੌਲੀ ਦੇ ਦਰਸ਼ਨ ਕਰ ਰਹੇ ਹਾਂ। ਆਹ ਇੱਧਰਲੇ ਪਾਸੇ ਤੁਸੀਂ ਸਾਹਮਣੇ ਦੇਖ ਰਹੇ ਹੋ ਬਾਬਾ ਅਟੱਲ ਰਾਏ ਦਾ ਗੁਰਦੁਆਰਾ ਸਾਹਿਬ, ਨੌ ਮੰਜ਼ਿਲਾਂ, ਖੱਬੇ ਸੱਜੇ ਪਾਸੇ ਸਰਾਵਾਂ ਬਣੀਆਂ ਹੋਈਆਂ ਨੇ। ਸੰਗਤਾਂ ਦੀ ਲਈ ਰਿਹਾਇਸ਼ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ ਅਤੇ ਸਾਰੀ ਸੰਗਤ ਬੁਲਾਓ ਫਤਿਹ। ਅਤੇ ਜਿਹੜਾ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਨੇ ਉਹ ਆਪਣਾ ਅਗਲੀ ਵੀਡੀਓ ਵਿੱਚ ਕਰਾਂਗੇ। ਸਾਰੀ ਸੰਗਤ ਪਿਆਰ ਨਾਲ ਸਾਰਾ ਅਗਲੀ ਵੀਡੀਓ ਵੀ ਦੇਖਣ ਦੀ ਖੇਚਲਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।